Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਦੇ ਜਹਾਜ਼ ਚੌਂਕ ਤੋਂ ਪੁਰਾਣੇ ਬੱਸ ਸਟੈਂਡ ਨੂੰ ਜਾਂਦੇ ਰੋਡ ਤੇ ਦੁਕਾਨਦਾਰ ਵੀਹ ਦਿਨਾਂ ਤੋਂ ਸੀਵਰੇਜ ਬਲੋਕ ਹੋਣ ਕਾਰਨ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਹਨ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹ ਵੀਹ ਦਿਨਾਂ ਤੋਂ ਲਗਾਤਾਰ ਸੀਵਰੇਜ ਬੋਰਡ ਨੂੰ ਸ਼ਿਕਾਇਤ ਕਰ ਰਹੇ ਹਨ, ਪਰ ਹੱਲ ਨਹੀਂ ਹੋਇਆ। ਸੀਵਰੇਜ ਦਾ ਬਦਬੂਦਾਰ ਗੰਦਾ ਪਾਣੀ ਸੜਕ ਤੇ ਇਕੱਠਾ ਹੋਇਆ ਹੈ, ਜਿਸ ਕਾਰਨ ਦੁਕਾਨਦਾਰਾਂ ਨੂੰ ਬਿਮਾਰੀ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਜ਼ਿਆਦਾਤਰ ਦੁਕਾਨਦਾਰ ਖਾਣ ਪੀਣ ਦਾ ਸਮਾਨ ਵੇਚਦੇ ਹਨ। ਸੜਕ ਤੇ ਫੈਲੀ ਗੰਦਗੀ ਫਤਿਹ ਬਦਬੂ ਕਾਰਨ ਉਹਨਾਂ ਦੀ ਦੁਕਾਨਦਾਰੀ ਦਾ ਤੇ ਵੀ ਅਸਰ ਪਿਆ ਹੈ ਅਤੇ ਗ੍ਰਾਹਕ ਘਟ ਗਿਆ ਹੈ। ਉਹਨਾਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਸ ਸਮੱਸਿਆ ਦਾ ਹੱਲ ਕੱਢਿਆ ਜਾਵੇ, ਨਹੀਂ ਤਾਂ ਉਹ ਸੜਕ ਤੇ ਆ ਕੇ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋ ਜਾਣਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਹਾਂ ਜੀ, ਹੀਰਾ ਸਿੰਘ, ਸਾਡੇ ਫਿਸ਼ ਦੀ ਦੁਕਾਨ ਹੈ ਜੀ। ਪਰ ਇਹ ਮਸਲਾ ਬੜਾ ਗੰਭੀਰ ਕਰਤਾ ਇਹਨਾਂ ਨੇ ਜੀ। ਆਂਦੇ ਆ ਉਹ ਇੱਕ ਦੋ ਵਾਰੀ ਢੱਕਣ ਪੁੱਟ ਕੇ ਉੱਥੋਂ ਗਾਰਾ ਗੁਰਾ ਕੱਢ ਕੇ ਚਲ ਜਾਂਦੇ ਆ ਔਰ ਉਹ ਗਾਰਾ ਸਾਡੇ ਲਾਗੇ ਸੁੱਟ ਜਾਂਦੇ, ਉੱਥੇ ਵੀ ਸਮੈਲ ਪੈਂਦੀ ਆ। ਇਹਨਾਂ ਨੂੰ ਇੱਕ ਦੋ ਵਾਰੀ ਬੇਨਤੀ ਵੀ ਕੀਤੀ ਆ, ਪਰ ਉਹ ਨਹੀਂ ਮੰਨਦੇ। ਸਾਡੇ ਪੰਦਰਾਂ ਵੀਹ ਦਿਨ ਤੋਂ ਸਾਰਾ ਹੱਲ ਰੁਕੇਦਾ ਜੀ। ਔਰ ਬ- ਇਹ ਇਹ ਉਤਰਾ ਕਹਿੰਦੇ ਵੀ ਪਾਣੀ ਇਕੱਠਾ ਨਹੀਂ ਹੋਣ ਦੇਣਾ ਜੀ, ਲਾਰਾ ਅਹ ਡੇਂਗੂ ਦਾ ਲਾਰਵਾ ਇਕੱਠਾ ਹੋਣ ਡਿਆ। ਇਹ ਹੁਣ ਪੂਰੀ ਸੜਕ ਤੇ ਹੀ ਫਿਰਨ ਡਿਆ ਜੀ। ਹੁਣ ਉਹਨਾਂ ਪ੍ਰਸ਼ਾਸਨ ਸਾਰੇ ਸੁੱਤੇ ਪਏ ਨੇ। ਉਹਨਾਂ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ ਜੀ। ਸ਼ਿਕਾਇਤ ਰੋਜ਼ ਹੀ ਕਰੀਦੀ ਹੈ ਜੀ, ਨਹੀਂ ਮੰਨਦੇ ਉਹ ਜੀ। ਸਾਰੇ ਹੋਟਲ ਆ ਜੀ, ਸਾਰੇ ਉਹ ਮਾਰਕੀਟ ਹੀ ਖਾਣ ਪੀਣ ਵਾਲੀ ਇੱਥੇ ਜੀ। ਉਹ ਸ਼ਿਵਜੀ ਮਹਾਰਾਜ ਦੀ ਜਗ੍ਹਾ ਨਾਲ ਉੱਥੇ ਮੰਦਿਰ ਆ, ਉੱਥੋਂ ਤੱਕ ਉੱਥੇ ਵੀ ਪਾਣੀ ਬੜਾ ਖਲੋਤੇ ਦਾ ਜੀ। ਆਹ ਇੰਟਰਨੈਸ਼ਨਲ ਹੋਟਲ ਵਾਲਿਆਂ ਦੇ ਵੀ ਸਾਰੇ, ਵਾਲੀਆ ਢਾਬਾ, ਹੀਰਾ ਢਾਬਾ, ਸਾਰੇ ਇਸ ਤਰ੍ਹਾਂ ਹੀ ਹੈ ਜੀ। ਜੀ ਕੰਮ ਤੀਹ ਪਰਸੈਂਟ ਦਾ ਕੰਮ ਫਰਕ ਪੈ ਜਾਂਦਾ ਜੀ। ਜਿਹੜਾ ਗਾਹਕ ਆਂਦਾ ਵਾ ਉਹ ਸਮੈਲ ਕਰਕੇ ਨਹੀਂ ਰੁਕਦਾ ਜੀ। ਮੰਗ ਇਹੀ ਹੈ ਜੀ, ਇਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਨਾਮ ਸ਼ੰਕੀ ਵਾਲੀਆ ਢਾਬੇ ਤੋਂ। ਅਸੀਂ ਸੀਵਰ ਬੋਰਡ ਵਾਲਿਆਂ ਕੋਲ ਜਾ ਚੁੱਕੇ ਆ, ਐਪਲੀਕੇਸ਼ਨ ਲੈ ਚੁੱਕੇ ਆ। ਉਹ ਕਹਿੰਦੇ ਕਿ ਸਾਨੂੰ ਸੜਕ ਪੱਟਣ ਦੀ ਮਨਜ਼ੂਰੀ ਐਸਡੀਓ ਸਾਹਿਬ ਨੇ ਦੇਣੀ ਆ। ਅਸੀਂ ਐਸਡੀਓ ਸਾਹਿਬ ਨੂੰ ਬੇਨਤੀ ਕਰ ਚੁੱਕੇ ਆ, ਉਹ ਕਹਿੰਦੇ ਆ ਕੰਮ ਸੀਵਰ ਬੋਰਡ ਦਾ ਉਹਨਾਂ ਨੇ ਕਰਨਾ। ਹੁਣ ਦੇਖੋ ਜੀ, ਮਨਜ਼ੂਰੀ ਆਹੀ ਤੇ ਦੇਣੀ ਨਹੀਂ ਆ। ਇੰਨਾ ਗੰਦਾ ਪਾਣੀ ਹੈ, ਦੇਖੋ ਡਾਕਖਾਨੇ ਚੌਂਕ ਤੱਕ ਸਾਰਾ ਪਾਣੀ ਜਾਣ ਦਿਆ। ਇਹਨਾਂ ਬਿਮਾਰੀਆਂ ਫੈਲਦੀ ਵੀ ਆ। ਖਾਣ ਪੀਣ ਦੀ ਮਾਰਕੀਟ ਆ, ਉਹਦੇ ਉੱਤੇ ਕੋਈ ਚੜ੍ਹ ਕੇ ਨਹੀਂ ਰਾਜੀ। ਇੰਨਾ ਬੁਰਾ ਹਾਲ ਆ। ਅਸੀਂ ਤੇ ਪ੍ਰਸ਼ਾਸਨ ਦੇ ਕੰਮ ਕਰਨਾ ਨਹੀਂ, ਅਸੀਂ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਆ ਤੇ ਸੀਵਰ ਬੋਰਡ ਵਾਲਾ ਧਿਆਨ ਨਹੀਂ ਦਿੰਦਾ। ਅਸੀਂ ਤੇ ਫੇਰੇ ਮਾਰ ਮਾਰ ਕੇ ਥੱਕ ਗਿਆ ਜੀ। ਪੰਦਰਾਂ ਵੀਹ ਦਿਨਾਂ ਤੋਂ ਬਾਅਦ ਆ ਹੋ ਗਿਆ ਕੰਮ ਤੇ ਇਸ ਕਰਕੇ ਬਹੁਤ ਮਾਰਕੀਟ ਦਾ ਬੁਰਾ ਹਾਲ ਆ ਭਾਜੀ। ਸਮੈਲ, ਬਿਮਾਰੀਆਂ ਤੇ ਪੁੱਛਣਾ ਤੇ ਖਲੋਤਾ ਨਹੀਂ ਜਾਂਦਾ ਜੀ। ਵੀਹ ਦਿਨ ਤੋਂ ਉੱਪਰ ਹੋ ਚੱਲੇ ਆ। ਆਂਦੇ ਆ, ਠੀਕ ਆ ਜੀ, ਅਸੀਂ ਕਰ ਦਿੰਦੇ, ਠੀਕ ਆ, ਠੀਕ ਆ ਜੀ। ਕੋਈ ਉਹਨਾਂ ਨੂੰ ਸਿਹਤ ਦੇ ਅਫਸਰ ਨਹੀਂ ਸੀਵਰੇਜ ਬੋਰਡ ਵਾਲੇ। ਜੇ ਸਾਡੇ ਹੱਲ ਨਾ ਆਇਆ ਤੇ ਅਸੀਂ ਪੂਰੀ ਮਾਰਕੀਟ ਧਰਨੇ ਨਹੀਂ ਬੈਠਾ, ਮੈਂ ਧਰਨੇ ਨਹੀਂ ਬੈਠਾਂਗੇ, ਪ੍ਰਸ਼ਾਸਨ ਦੇ ਖਿਲਾਫ ਲੜਾਂਗੇ ਜੀ।